Diljit Dosanjh Baba tea stall ਤੇ ਪਹੁੰਚਦੇ ਨੇ। ਲੁਧਿਆਣੇ ਦੇ ਇੱਕੋ ਇੱਕ ਟੀ ਸਟਾਲ ਦੇ ਉੱਤੇ ਬਾਬਾ ਜੀ ਕੋਲ ਆਉਂਦੇ ਨੇ। ਬਾਬਾ ਜੀ ਨਾਲ ਪਿਆਰ ਹੀ ਇੰਨਾ।
ਮੈਂ ਇਹਨਾਂ ਨੂੰ ਗਾਹਕ ਕਹਾਂ ਜਾਂ ਇਹਨਾਂ ਨੂੰ ਲੋਕ ਕਹਾਂ ਜਾਂ ਇਹਨਾਂ ਨੂੰ ਮੈਂ ਰੱਬ ਕਹਾਂ ਜਾਂ ਇਹਨਾਂ ਨੂੰ ਮੈਂ ਕੀ ਕਹਾਂ, ਮੇਰੇ ਮੂੰਹ 'ਚ ਕੋਈ ਲਫ਼ਾਜ਼ ਹੀ ਨਹੀਂ ਹੈਗਾ।
ਅਚਾਨਕ ਆ ਕੇ ਗੱਡੀਆਂ
ਅਚਾਨਕ ਹੀ ਆ ਗਈ। ਹਾਂਜੀ ਹਾਂਜੀ, ਅੱਗੇ ਵੀ ਅਚਾਨਕ ਹੀ ਆਉਂਦੇ ਜਿਹੜੇ ਆਉਂਦੇ ਆ। ਹਾਂਜੀ।
ਕੀ ਲੱਗਿਆ ਜਦੋਂ ਇੰਨੀਆਂ ਗੱਡੀਆਂ ਰੁਕੀਆਂ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ?
ਇਕੱਠ ਹੋ ਗਿਆ ਇੱਕਦਮ ਹੀ, ਉਹਦਾ ਖੜ੍ਹਨ ਦੀ ਦੇਰ ਸੀ, ਇੱਕਦਮ ਹੀ ਇਕੱਠ ਹੋ ਗਿਆ। ਪਤਾ ਨਹੀਂ ਲੋਕ ਕਿੱਥੋਂ ਇੱਕਦਮ ਹੀ ਇਕੱਠੇ ਹੋ ਗਏ।
ਤੇ ਚਾਹ ਪੀਤੀ?
ਹਾਂਜੀ ਹਾਂਜੀ, ਚਾਹ ਪੀ ਕੇ ਇੱਥੇ ਅੱਧਾ ਘੰਟਾ ਮੇਰੇ ਕੋਲ ਇੱਥੇ ਰੁਕੇ ਰਹੇ ਆ। ਮੈਨੂੰ ਖੁਸ਼ੀ ਬਹੁਤ ਸੀ। ਮੈਂ ਤਾਂ ਜਦੋਂ ਇਸ ਤਰ੍ਹਾਂ ਮੈਨੂੰ ਪਤਾ ਲੱਗਦਾ, ਫਿਰ ਮੈਂ ਕਈ ਵਾਰੀ ਮੈਂ ਚਾਹ ਹੀ ਬਣਾਉਣੀ ਭੁੱਲ ਜਾਂਦਾ ਵੀ ਖੰਡ ਪਾਉਣੀ ਆ, ਚਾਹ ਪੱਤੀ ਪਾਉਣੀ ਆ, ਕੀ ਪਾਉਣਾ, ਤੇ ਇੰਨੀ ਖੁਸ਼ੀ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਅੱਜ ਲੁਧਿਆਣਾ ਦੇ ਅਜਿਹੇ ਮਸ਼ਹੂਰ ਟੀ ਸਟਾਲ ਦੇ ਉੱਤੇ ਖੜ੍ਹਿਆ ਬਾਬਾ ਜੀ ਦੀ ਟੀ ਸਟਾਲ, ਜਿੱਥੇ ਬੀਤੇ ਦਿਨੀ ਮਸ਼ਹੂਰ ਪੰਜਾਬੀ ਸਿੰਗਰ, ਪੰਜਾਬੀ ਐਕਟਰ, ਜਿਨ੍ਹਾਂ ਨੇ ਪੰਜਾਬ ਤੋਂ ਲੈ ਕੇ ਬਾਲੀਵੁੱਡ ਤੱਕ ਧੁੰਮਾਂ ਪਾਈਆਂ ਨੇ, Diljit Dosanjh ਬਾਬਾ ਟੀ ਸਟਾਲ ਤੇ ਪਹੁੰਚਦੇ ਨੇ। ਲੁਧਿਆਣੇ ਦੇ ਇੱਕੋ ਇੱਕ ਟੀ ਸਟਾਲ ਦੇ ਉੱਤੇ ਬਾਬਾ ਜੀ ਕੋਲ ਆਉਂਦੇ ਨੇ। ਬਾਬਾ ਜੀ ਨਾਲ ਪਿਆਰ ਹੀ ਇੰਨਾ ਹਰ ਇੱਕ ਸਿੰਗਰਾਂ ਦਾ, ਮੈਂ ਕਹਿੰਦਾ ਵੱਡੇ ਵੱਡੇ ਸਿੰਗਰ ਪ੍ਰਭ ਗਿੱਲ ਹੋਵੇ ਜਾਂ ਗੁਰਦਾਸ ਮਾਨ ਹੋਣ ਜਾਂ ਬੱਬੂ ਮਾਨ ਹੋਣ, ਇੱਥੇ ਪਹੁੰਚਦੇ ਨੇ ਤੇ ਚਾਹ ਪੀ ਕੇ ਗਏ ਨੇ। ਤੇ Diljit Dosanjh ਰਾਤੀ ਪਹੁੰਚੇ ਨੇ ਤੇ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਹਾਂਜੀ ਠੀਕ ਆ, ਬਿਲਕੁਲ ਠੀਕ ਆ।
ਬਾਬਾ ਜੀ, ਚਾਰੇ ਪਾਸੇ ਧੁੰਮਾਂ ਪਾਈਆਂ ਪਈਆਂ ਨੇਗੀਆਂ, ਹਰ ਕੋਈ ਪਿਆਰ ਕਰਦਾ ਤੇ ਰਾਤੀ Diljit Dosanjh ਵੀ ਚਾਹ ਪੀਣ ਇੱਥੇ ਆਏ।
ਹਾਂਜੀ, ਉਹ ਵੀ ਆਏ ਸੀਗੇ। ਹਾਂਜੀ, ਉਹਨਾਂ ਦਾ ਵੀ ਆਉਣ ਦਾ ਮੈਂ ਬਹੁਤ ਧੰਨਵਾਦ ਕਰਦਾ। ਤੁਹਾਡਾ ਵੀ ਮੈਂ ਆਉਣ ਦਾ ਬਹੁਤ ਧੰਨਵਾਦ ਕਰਦਾ। ਦੇਖੋ ਵੀ ਜਿਹੜਾ ਨਾ ਇਹ ਤੁਹਾਡਾ ਪਿਆਰ ਆ, ਤੇ ਮੈਂ ਇਹਨਾਂ ਨੂੰ ਗਾਹਕ ਕਹਾਂ ਜਾਂ ਇਹਨਾਂ ਨੂੰ ਲੋਕ ਕਹਾਂ ਜਾਂ ਇਹਨਾਂ ਨੂੰ ਮੈਂ ਰੱਬ ਕਹਾਂ ਜਾਂ ਇਹਨਾਂ ਨੂੰ ਮੈਂ ਕੀ ਕਹਾਂ, ਮੇਰੇ ਮੂੰਹ 'ਚ ਕੋਈ ਲਫ਼ਾਜ਼ ਹੀ ਨਹੀਂ ਹੈਗਾ ਵੀ ਮੈਂ ਇਹਨਾਂ ਨੂੰ ਵਧੀਆ ਚੀਜ਼ ਕਿਹੜੀ ਕਹਾਂ। ਵਧੀਆ ਤਾਂ ਰੱਬ ਦਾ ਨਾਂ ਹੀ ਆ।
ਜੀ।
ਤੇ ਇਹ ਕਰਕੇ ਮੈਂ ਇਹ ਸਾਰਾ ਲੁਧਿਆਣਾ ਹੋ ਗਿਆ, ਬਾਹਰਲੇ ਲੋਕ ਹੋ ਗਏ, ਉਹ ਇੱਥੇ ਆਉਂਦੇ ਆ, ਉਹਨਾਂ ਦੇ ਨਾਲ ਹੀ ਤੁਹਾਡਾ ਇਹ ਸਤਿਕਾਰ ਬਣਦਾ ਵਾ। ਮੈਂ ਤੁਹਾਡਾ ਆਉਣ ਦਾ ਬਹੁਤ ਧੰਨਵਾਦ ਕਰਦਾ। ਇਸ ਤਰ੍ਹਾਂ ਵਧੀਆ ਬਣਨਾ ਚਾਹੀਦਾ ਵਾ, ਵਧੀਆ ਬਣਨ ਨਾਲ ਹੀ ਨਾਂ ਬਣਦੇ ਆ ਇਹ।
ਜੀ।
ਹਾਂ, ਇਹ ਤਾਂ ਕਰਕੇ ਹਰ ਇੱਕ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਆ। ਦਸਾਂ ਨਹੁੰਆਂ ਦੀ ਕਿਰਤ ਕਰੋ, ਉਹ 'ਤੇ ਰੱਬ ਖੁਸ਼ ਆ। ਇਸ ਕਰਕੇ ਦੇਖੋ ਉਹ ਲੜਕਾ ਸਿੰਗਰ ਆਇਆ, ਉਹ 'ਤੇ ਪਰਮਾਤਮਾ ਕਿੰਨਾ ਖੁਸ਼ ਆ। ਇਹ ਕਰਕੇ ਇਸ ਤਰ੍ਹਾਂ ਦੇ ਇਨਸਾਨ ਬਣੋ, ਵਧੀਆ ਕਿਰਤ ਕਰੋ, ਵਧੀਆ ਕਮਾਈ ਕਰੋ, ਵਧੀਆ ਬੋਲਬਾਣੀ ਰੱਖੋ। ਦੇਖੋ ਇੱਕ ਐਡਾ ਵੱਡਾ ਸਿੰਗਰ ਹੋ ਕੇ ਮੇਰੇ ਪੈਰੀਂ ਹੱਥ ਲਾਵੇ, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਵੀ ਹੈ ਨਹੀਂ ਗਾ। ਦੇਖੋ ਕਿੱਡਾ ਵੱਡਾ ਉਹਨੇ ਮੇਰਾ ਆ ਕੇ ਸਤਿਕਾਰ ਕੀਤਾ ਤੇ ਮੈਂ ਹਾਲਾਂਕਿ ਉਹਨੂੰ ਜਾਣਦਾ ਵੀ ਹੈ ਨਹੀਂ ਗਾ। ਤੇ ਆ ਜਾਂਦੇ ਆ, ਚਾਹ ਪੀ ਕੇ ਚੱਲ ਜਾਂਦੇ ਆ। ਤੇ ਕੱਲ੍ਹ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਵੀ ਹਾਂ ਵੀ ਇਹ ਉਹ ਨੇ।
ਅੱਛਾ, ਹੋਰ ਕੀ ਕੀ ਕਹਿੰਦੇ, ਕੀ ਕਹਿ ਕੇ ਗਿਆ ਦਿਲਜੀਤ, ਕੀ ਗੱਲਬਾਤ ਹੋਈ?
ਹੋਰ ਕੋਈ ਜ਼ਿਆਦਾ ਗੱਲਬਾਤ ਨਹੀਂ ਹੋਈ, ਇਕੱਠ ਹੀ ਬਹੁਤ ਜ਼ਿਆਦਾ ਹੋ ਗਿਆ ਸੀਗਾ ਇੱਥੇ।
ਹਾਂ, ਇਹ ਕਰਕੇ ਬਈ ਬਹੁਤੀ ਗੱਲ ਨਹੀਂ ਹੋਈ ਹੈਗੀ ਫਿਰ। ਹਾਂਜੀ।
ਅੱਛਾ, ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਇੱਥੇ ਆ ਰਿਹਾ ਦਿਲਜੀਤ?
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ ਦੱਸਿਆ ਜੀ, ਅਚਾਨਕ ਹੀ ਆ ਗਏ।
ਅਚਾਨਕ ਆ ਕੇ ਗੱਡੀਆਂ ਰੁਕਦੀਆਂ ਫਿਰ।
ਹਾਂਜੀ ਹਾਂਜੀ, ਅੱਗੇ ਵੀ ਅਚਾਨਕ ਹੀ ਆਉਂਦੇ ਜਿਹੜੇ ਆਉਂਦੇ ਆ।
ਹੂੰ ਹੂੰ ਕੀ ਲੱਗਿਆ ਜਦੋਂ ਇੰਨੀਆਂ ਗੱਡੀਆਂ ਰੁਕੀਆਂ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ?
ਹਾਂਜੀ ਹਾਂਜੀ, ਕੱਟ ਹੋ ਗਿਆ ਇੱਕਦਮ ਹੀ, ਉਹਦਾ ਖੜ੍ਹਨ ਦੀ ਦੇਰ ਸੀ, ਇੱਕਦਮ ਹੀ ਕੱਟ ਹੋ ਗਿਆ। ਪਤਾ ਨਹੀਂ ਲੋਕ ਕਿੱਥੋਂ ਇੱਕਦਮ ਹੀ ਇਕੱਠੇ ਹੋ ਗਏ, ਇੰਨੇ ਲੋਕ ਇਕੱਠੇ ਹੋ ਗਏ ਇੱਥੇ।
ਹੂੰ ਜੀ।
ਹਾਂਜੀ ਹਾਂਜੀ ਹਾਂਜੀ, ਚਾਹ ਪੀ ਕੇ ਇੱਥੇ ਅੱਧਾ ਘੰਟਾ ਮੇਰੇ ਕੋਲ ਇੱਥੇ ਰੁਕੇ ਰਹੇ ਆ।
ਅੱਛਾ, ਚਾਹ ਪੀਤੀ ਫਿਰ? ਹੂੰ ਜੀ ਜੀ ਜੀ। ਕਿੰਨਾ ਕੁ ਵਧੀਆ ਲੱਗਿਆ ਵੀ ਕਿਉਂਕਿ ਉਹਨੇ ਵਿਦੇਸ਼ਾਂ ਤੱਕ, ਬਾਲੀਵੁੱਡ ਤੱਕ ਧੁੰਮੇ ਪਾਏ ਹੋਏ, ਧੁੰਮਾ ਹਾਲੀਵੁੱਡ ਤੱਕ ਧੁੰਮਾ ਪਾਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਦੇਖੋ ਇਹ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਵਾ। ਵਧੀਆ ਜਿਹੜੇ ਕੰਮ ਕਾਰ ਕਰਦੇ ਆ ਉਹਨਾਂ ਦੇ ਨਾਂ ਇਸ ਤਰ੍ਹਾਂ ਹੀ ਉੱਚੇ ਸੁੱਚੇ ਹੁੰਦੇ ਆ ਫਿਰ।
ਜੀ।
ਅਤੇ ਇਹ ਇੱਕ ਤੁਹਾਡੇ ਪਿਆਰ ਸਤਿਕਾਰ ਦੇ ਨਾਲ ਹੀ ਇਹ ਨਾਂ ਬਣਿਆ ਹੋਇਆ ਉਹਨਾਂ ਦਾ।
ਹੂੰ ਹੂੰ ਹੂੰ
ਹਾਂ, ਤੁਹਾਡੇ ਪਿਆਰ ਸਤਿਕਾਰ ਦੇ ਨਾਲ ਹੀ।
ਜੀ ਜੀ ਜੀ।
ਹਾਂਜੀ ਹਾਂਜੀ,
ਕਿਉਂਕਿ ਅੱਜ ਦੇ ਸਮੇਂ ਵਿੱਚ ਨਾ 1 ਮਿੰਟ ਕੱਢਣਾ ਕਿਸੇ ਲਈ ਔਖਾ ਹੁੰਦਾ, ਬੰਦਾ ਤੁਹਾਡੇ ਲਈ ਏਡੀ ਦੂਰੋਂ ਸਾਰਾ ਲੁਧਿਆਣਾ ਛੱਡ ਕੇ ਕਹਿ ਲਈਏ ਇੱਧਰ ਬਾਹਰ ਨੂੰ ਆਇਆ, ਹਨਾ।
ਔਖਾ। ਹਾਂਜੀ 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 ਹਾਂਜੀ, ਬਿਲਕੁਲ ਠੀਕ ਆ। ਇਹ ਬਸ ਕਹਿੰਦੇ ਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਇਹਦਾ ਮਹਾਰਾਜ ਦੀ ਕਿਰਪਾ ਵਾ। ਇਹੀ ਆ ਵੀ ਮਿਹਨਤ ਕਰੋ ਬਸ, ਮਿਹਨਤ ਦੇ ਵਿੱਚ ਹੀ ਆ ਸਾਰਾ ਕੁਛ।
ਜੀ
ਦਸਾਂ ਨੋਹਾਂ ਦੀ ਕਿਰਤ ਕਰੋ, ਹਾਂ, ਫਿਰ ਪਰਮਾਤਮਾ ਤੁਹਾਡੇ ਮਗਰ ਮਗਰ ਤੁਰਿਆ ਫਿਰੂਗਾ।
ਜੀ ਜੀ।
ਹਾਂ, ਇਸ ਤਰ੍ਹਾਂ ਹੀ ਤੁਹਾਡੇ ਫਿਰ ਚੜ੍ਹਦੀ ਕਲਾ ਰਹੂਗੀ।
ਅੱਛਾ ਬਾਬਾ ਜੀ, ਅੱਛਾ ਹੋਰ ਕਿਹੜੇ ਕਿਹੜੇ ਸਿੰਗਰ ਇੱਥੇ ਆਏ ਨੇਗੇ ਹੁਣ ਤੱਕ ਫਿਰ?
ਦੇਖੋ ਸਿੰਗਰ ਤਾਂ ਕਾਫੀ ਆਏ ਨੇ, ਹੁਣ ਚਲੋ ਤੁਸੀਂ ਫੇਰ ਕਦੇ ਆਏ ਮੈਂ ਤੁਹਾਨੂੰ ਫੇਰ ਦੱਸੂਗਾ।
ਹਾਂ ਹਾਂ ਹਾਂ।
ਗਰਮੀ ਆ, ਗਰਮੀ ਕਰਕੇ ਫਿਰ ਤੋਂ ਇੰਨਾ ਹੁਣ ਉਹ ਨਹੀਂ।
ਜੀ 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 ਜੀ।
ਹਾਂ ਹਾਂ,
ਅੱਛਾ, ਕਿੰਨੀ ਕੁ ਖੁਸ਼ੀ ਆ ਹੁਣ ਫਿਰ ਜਦੋਂ
ਦੇਖੋ ਮੈਨੂੰ ਖੁਸ਼ੀ ਬਹੁਤ ਸੀ।
ਹੂੰ
ਮੈਂ ਤਾਂ ਜਦੋਂ ਇਸ ਤਰ੍ਹਾਂ ਮੈਨੂੰ ਪਤਾ ਲੱਗਦਾ ਫਿਰ ਮੈਂ ਕਈ ਵਾਰੀ ਮੈਂ ਚਾਹ ਹੀ ਬਣਾਉਣੀ ਭੁੱਲ ਜਾਂਦਾ ਵੀ ਖੰਡ ਪਾਉਣੀ ਆ, ਚਾਹ ਪੱਤੀ ਪਾਉਣੀ, ਕੀ ਪਾਉਣਾ, ਅਤੇ ਇੰਨੀ ਖੁਸ਼ੀ ਹੋ ਜਾਂਦੀ ਆ।
ਹਾਂ ਹਾਂ ਜੀ।
ਕਿਉਂਕਿ ਇਹ ਮਾਨਸ ਜਨਮ ਹਰ ਵਾਰ ਨਹੀਂ ਮਿਲਦਾ ਹੈਗਾ।
ਹੂੰ ਹੂੰ ਹੂੰ
ਇਹ ਮਾਨਸ ਜਨਮ ਮਿਲਿਆ ਵਾ ਆਪਾਂ ਨੂੰ, ਇਸ ਕਰਕੇ ਵਧੀਆ ਕੰਮਾਂ ਕਰਨ ਵਾਸਤੇ, ਵਧੀਆ ਨਾਂ ਕਮਾਉਣ ਵਾਸਤੇ ਮਹਾਰਾਜ ਨੇ ਵੀ ਸਾਡਾ ਪਰਮਾਤਮਾ ਦਾ ਨਾਂ ਵੀ ਲਵੋ, ਇੱਕ ਮਿਹਨਤ ਵੀ ਕਰੋ, ਭਜਨਬੰਦੀ ਵੀ ਕਰੋ, ਅਤੇ ਆਪਣਾ ਆਹੀ ਜਨਮ ਆ ਕਿ ਮਹਾਰਾਜ ਦੇ ਆਪਾਂ ਦਰਸ਼ਨ ਕਰ ਸਕਦੇ ਹਾਂ। ਜੇ ਹੋਰ ਜਨਮ ਦੇ ਵਿੱਚ ਹੋਰ ਕਿਸੇ ਵੀ ਜੀਵ ਜੰਤੂ ਦੇ ਵਿੱਚ ਆਪਾਂ ਨੂੰ ਦਰਸ਼ਨ ਨਹੀਂ ਹੋਣੇ ਹੈਗੇ।
ਜੀ
ਇਹ ਜਨਮ ਆਪਾਂ ਨੂੰ ਮਿਲਿਆ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਜੀ
ਹਾਂਜੀ, ਇਹ ਕਰਕੇ ਗਊ ਗਰੀਬ ਦੀ ਸੇਵਾ ਕਰੋ, ਸੰਤਾਂ ਦੀ ਸੇਵਾ ਕਰੋ, ਇਹਦੇ ਨਾਲ ਆਪਾਂ ਨੂੰ ਫਿਰ ਸਾਰਾ ਕੁਛ ਹੀ ਮਿਲੂਗਾ।
ਜੀ ਜੀ ਜੀ। ਅੱਛਾ, ਬਾਬਾ ਟੀ ਸਟਾਲ ਦਾ ਨਾਮ ਪਹਿਲਾਂ ਹੀ ਬਹੁਤ ਉੱਚਾ ਸੀ, ਪਰ ਦਿਲਜੀਤ ਸਾਹਿਬ ਨੇ ਕੱਲ੍ਹ ਤੁਹਾਡੇ ਨਾਲ ਫੋਟੋ ਵੀ ਸਾਂਝੀ ਕੀਤੀ ਹੈ।
ਹਾਂਜੀ, ਦੇਖੋ ਹਾਂਜੀ ਹਾਂਜੀ, ਉਹ ਦੇਖੋ ਨਾਂ ਤਾਂ ਤੁਹਾਡੀ ਕਿਰਪਾ ਨਾਲ ਦੇਖ ਲਓ, ਇਹ ਤੁਸੀਂ ਪਹਿਲਾਂ ਹੀ ਬਹੁਤ ਉੱਚਾ ਕੀਤਾ ਹੈ ਅਤੇ ਹੁਣ ਤਾਂ ਬਹੁਤ ਹੋਰ ਵੀ ਬਹੁਤ ਜ਼ਿਆਦਾ ਉੱਚਾ ਹੋ ਗਿਆ ਜੀ।
ਹੂੰ ਹਾਂ ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਚਾਹਣ ਵਾਲੇ ਤੁਹਾਡੇ ਕੋਲ ਚਾਹ ਪੀ ਕੇ ਜਾਂਦੇ ਨੇਗੇ?
ਦੇਖੋ ਹੁਣ ਉਹਨਾਂ ਨੂੰ ਦੇਖੋ ਮੇਰੇ ਕੋਲ ਕਹਿਣ ਨੂੰ ਬਹੁਤ ਕੁਝ ਆ, ਤੁਸੀਂ ਥੋੜ੍ਹਾ ਜਿਹਾ ਹੋਰ ਅਟਕੋ ਤੁਸੀਂ।
ਹੂੰ ਬਸ ਠੀਕ, ਕੋਈ ਗੱਲ ਨਹੀਂ, ਕੋਈ ਗੱਲ
ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ ਵੀ ਤੁਸੀਂ ਸਾਰੇ ਪੱਤਰਕਾਰ ਇਕੱਠੇ ਹੋ ਕੇ ਆ ਜਿਓ, ਮੈਂ ਤੁਹਾਨੂੰ ਫਿਰ ਸਾਰੀਆਂ ਗੱਲਾਂ ਦੱਸੂਗਾ ਬਈ ਇਸ ਤਰ੍ਹਾਂ ਹੋਣਾ ਚਾਹੀਦਾ।
ਹੂੰ ਕੋਈ ਨਾ, ਆਪਾਂ ਕਿਸੇ ਦਿਨ ਖੁੱਲ੍ਹਾ ਟਾਈਮ ਕੱਢ ਕੇ ਬਾਬਾ ਜੀ ਨਾਲ ਗੱਲਾਂ ਬਾਤਾਂ ਕਰਾਂਗੇ।
ਹਾਂ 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 ਹਾਂ
ਸੋ ਜੇਕਰ ਵੀਡੀਓ ਵਧੀਆ ਲੱਗੀ, ਬਾਬਾ ਟੀ ਸਟਾਲ ਦੇ ਉੱਤੇ ਰਾਤ ਦੀ ਦਿਲਜੀਤ ਦੋਸਾਂਝ ਬਾਈ ਪਹੁੰਚੇ ਸੀਗੇ, ਜਿਨ੍ਹਾਂ ਨੇ ਪੰਜਾਬ ਦਾ ਮਾਣ ਵਧਾਇਆ, ਪੰਜਾਬੀਅਤ ਦਾ ਮਾਣ ਵਧਾਇਆ।
ਹਾਂ।
ਤੇ ਹੁਣ ਆਉਣ ਵਾਲੇ 27 ਤਰੀਕ ਨੂੰ ਜੱਟ ਜੂਲੀਅਟ 3 ਫਿਲਮ ਦਿਲਜੀਤ ਦੋਸਾਂਝ ਦੀ ਆ ਰਹੀ ਆ ਤੇ ਲੁਧਿਆਣਾ ਟੂਰ ਦੇ ਉੱਤੇ ਸੀਗੇ ਕੱਲ੍ਹ ਦਿਲਜੀਤ ਦੋਸਾਂਝ, ਲੁਧਿਆਣਾ ਦੇ ਵਿੱਚ ਘੁੰਮੇ ਨੇਗੇ ਤੇ ਬਾਬਾ ਟੀ ਸਟਾਲ ਦੇ ਉੱਤੇ ਪਹੁੰਚੇ ਸੀ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਜੁੜੇ ਰਹੋ Love Punjab ਚੈਨਲ ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।